wishav warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਦਰਸ਼ਕਾਂ ਦਾ। ਗੱਲ ਮੌਸਮ ਦੀ ਕਰਦੇ ਹਾਂ। ਪਹਾੜੀ ਖੇਤਰਾਂ ਦੇ ਵਿੱਚ ਤਾਜ਼ਾ ਹੋਈ ਬਰਫ਼ਬਾਰੀ ਦੇ ਕਾਰਨ ਪੂਰੇ Punjab ਦੇ ਵਿੱਚ ਤਾਪਮਾਨ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੀ ਹੈ। Punjab ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਪੰਜ ਤੋਂ ਸੱਤ ਡਿਗਰੀ ਸੈਲਸੀਅਸ ਤੱਕ ਤਾਪਮਾਨ ਹੇਠਾਂ ਡਿੱਗ ਗਿਆ ਹੈ। ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਲਗਾਤਾਰ ਗਰਮੀ ਕਹਿਰ ਦੀ ਪੈ ਰਹੀ ਸੀ ਅਤੇ ਤਾਪਮਾਨ ਜਿਹੜਾ ਪੈਂਤੀ ਤੋਂ ਛੱਤੀ ਡਿਗਰੀ ਤੱਕ Punjab ਦੇ ਵਿੱਚ ਪਹੁੰਚ ਗਿਆ ਸੀ ਤੇ ਅਚਾਨਕ ਹੀ ਪਹਾੜਾਂ ਦੇ ਵਿੱਚ ਹੋਈ ਬਰਫ਼ਬਾਰੀ ਦੇ ਕਾਰਨ Punjab ਦਾ ਅਤੇ ਹੇਠਲੇ ਜਿਹੜੇ ਮੈਦਾਨੀ ਇਲਾਕੇ ਨੇ ਉਹਨਾਂ ਦਾ ਟੈਂਪਰੇਚਰ ਹੈ ਜਿਹੜਾ ਘਟ ਗਿਆ ਅਤੇ ਉਮੀਦ ਕੀਤੀ ਜਾ ਰਹੀ ਹੈ ਕਿ ਸੋਮਵਾਰ ਤੇ ਮੰਗਲਵਾਰ ਤੱਕ ਇਹ ਤਾਪਮਾਨ ਹੈ ਜਿਹੜਾ ਉਹ ਇਸੇ ਤਰ੍ਹਾਂ ਬਰਕਰਾਰ ਰਹੇਗਾ ਤੇ ਇਸ ਤੋਂ ਬਾਅਦ ਮੁੜ ਤੋਂ ਇੱਕ ਵਾਰ ਫਿਰ ਤੋਂ ਟੈਂਪਰੇਚਰ ਦੇ ਵਿੱਚ, ਤਾਪਮਾਨ ਦੇ ਵਿੱਚ ਵਾਧਾ ਦੇਖਣ ਨੂੰ ਮਿਲੇਗਾ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ Punjab ਦੇ ਵਿੱਚ ਜਿਹੜਾ ਤਾਪਮਾਨ ਚੱਲ ਰਿਹਾ ਵੱਧ ਤੋਂ ਵੱਧ ਉਨੱਤੀ ਤੀਹ ਡਿਗਰੀ ਤੱਕ ਚੱਲ ਰਿਹਾ ਹੈ। ਰਾਤ ਦੇ ਸਮੇਂ ਦੇ ਵਿੱਚ Punjab ਦੇ ਵਿੱਚ ਠੰਡ ਦੇਖੀ ਜਾ ਰਹੀ ਹੈ। ਜਾਣਕਾਰੀ ਦੇ ਮੁਤਾਬਕ ਮਾਨਸਾ, ਬਠਿੰਡਾ, ਸੰਗਰੂਰ, ਬਰਨਾਲਾ, ਫਾਜ਼ਿਲਕਾ, ਮੁਕਤਸਰ, ਮੋਗਾ, ਫਰੀਦਕੋਟ, ਫਿਰੋਜ਼ਪੁਰ ਇਹ ਸਾਰੇ ਜ਼ਿਲ੍ਹੇ ਅਜਿਹੇ ਨੇ ਜਿੱਥੇ ਮੌਸਮ ਆਮ ਤੌਰ ਤੇ ਇਹਨਾਂ ਦਿਨਾਂ ਦੇ ਵਿੱਚ ਗਰਮ ਰਹਿੰਦਾ, ਪਰ ਮੌਸਮ ਦੇ ਵਿੱਚ ਪੰਜ ਤੋਂ ਸੱਤ ਡਿਗਰੀ ਤੱਕ ਦੀ ਗਿਰਾਵਟ ਦੇਖੀ ਗਈ ਹੈ ਅਤੇ ਮੌਸਮ ਵਿਭਾਗ ਦੇ ਮੁਤਾਬਕ ਅਗਲੇ ਇੱਕ ਤੋਂ ਦੋ ਦਿਨਾਂ ਤੱਕ ਤੀਹ ਤੋਂ ਇਕੱਤੀ ਡਿਗਰੀ ਤੱਕ ਇਹ ਤਾਪਮਾਨ ਰਹੇਗਾ ਅਤੇ ਇਸ ਤੋਂ ਬਾਅਦ ਮੁੜ ਤੋਂ ਪਹਿਲਾਂ ਵਾਂਗ ਤਾਪਮਾਨ ਹੈ ਜਿਹੜਾ ਪੈਂਤੀ ਤੋਂ ਛੱਤੀ ਡਿਗਰੀ ਤੱਕ ਹੋ ਜਾਵੇਗਾ। ਤੁਹਾਨੂੰ ਦੱਸ ਦਈਏ, ਇਸ ਵੇਲੇ ਕਣਕ ਦੀਆਂ ਫਸਲਾਂ ਨੂੰ ਪਾਣੀ ਲੱਗਿਆ ਹੋਇਆ ਅਤੇ ਜੇਕਰ ਮੀਂਹ ਪੈਂਦਾ ਤਾਂ ਕਣਕ ਦਾ ਨੁਕਸਾਨ ਵੀ ਹੋ ਸਕਦਾ ਹੈ। ਸੋ ਇਸ ਕਰਕੇ ਖੇਤੀਬਾੜੀ ਵਿਭਾਗ ਵੱਲੋਂ ਕਿਹਾ ਗਿਆ ਕਿ ਜ਼ਿਆਦਾ ਬਾਰਿਸ਼ ਹੈ ਜਿਹੜੀ ਉਹ ਫਸਲ ਦਾ ਨੁਕਸਾਨ ਕਰ ਸਕਦੀ ਹੈ। ਸੋ ਇਸ ਕਰਕੇ ਕਣਕ ਦੀ ਫਸਲ ਦੇ ਲਈ ਜਿਹੜਾ ਜੇ ਮੀਂਹ ਪੈਂਦਾ ਤਾਂ ਉਹ ਠੀਕ ਨਹੀਂ ਹੋਵੇਗਾ। ਸੋ ਜਿੰਨੀ ਧੁੱਪ ਪੈਂਦੀ ਹੈ ਉਨੀ ਹੀ ਕਣਕ ਦੇ ਫਸਲ ਲਈ ਚੰਗੀ ਹੈ, ਕਿਉਂਕਿ ਕਣਕ ਦੀ ਫਸਲ ਹੈ ਜਿਹੜੀ ਹੁਣ ਉਹ ਵੱਢਣਯੋਗ ਕੁਝ ਹੀ ਦਿਨਾਂ 'ਚ ਹੋ ਜਾਵੇਗੀ ਤੇ ਉਸ ਤੋਂ ਬਾਅਦ ਕਣਕ ਦੀ ਫਸਲ ਦੇ ਲਈ ਧੁੱਪ ਜਿਹੜੀ ਚੰਗੀ ਮੰਨੀ ਜਾ ਰਹੀ ਹੈ। ਸੋ ਲਗਾਤਾਰ Punjab ਦੇ ਹੇਠਲੇ ਖੇਤਰਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਠੰਡ ਹੈ ਜਿਹੜੀ ਸਵੇਰ ਸਾਰ ਤੜਕਸਾਰ ਜਿਹੜੀ ਠੰਡ ਦੇਖਣ ਨੂੰ ਮਿਲੀ ਹੈ, ਰਾਤ ਵੇਲੇ ਵੀ ਠੰਡ ਦੇਖਣ ਨੂੰ ਮਿਲੀ ਹੈ। ਅਗਲੇ ਇੱਕ ਜਾਂ ਦੋ ਚੌਵੀ ਘੰਟਿਆਂ ਤੱਕ ਜਿਹੜਾ ਤਾਪਮਾਨ ਹੈ ਇਸੇ ਤਰ੍ਹਾਂ ਦੇ ਬਣੇ ਰਹਿਣ ਦੀ ਸੰਭਾਵਨਾ ਮੌਸਮ ਵਿਭਾਗ ਵੱਲੋਂ ਦਿੱਤੀ ਗਈ ਹੈ। ਇਸ ਤੋਂ ਬਾਅਦ ਤਾਂ ਟੈਂਪਰੇਚਰ ਦੇ ਵਿੱਚ ਵਾਧਾ ਦੇਖਣ ਨੂੰ ਮਿਲੇਗਾ, ਇੱਕਦਮ ਵਾਧਾ ਵੀ ਹੋ ਸਕਦਾ, ਪੈਂਤੀ ਤੋਂ ਛੱਤੀ ਡਿਗਰੀ ਤਾਪਮਾਨ ਪੂਰੇ Punjab ਦੇ ਵਿੱਚ ਦੁਬਾਰਾ ਤੋਂ ਦੇਖਣ ਨੂੰ ਮਿਲੇਗਾ, ਜੋ ਕਿ ਕਣਕ ਦੀ ਫਸਲ ਦੇ ਲਈ ਚੰਗਾ ਹੋਵੇਗਾ। ਪਹਾੜੀ ਖੇਤਰਾਂ ਦੇ ਵਿੱਚ ਤਾਜ਼ਾ ਹੋਈ ਬਰਫ਼ਬਾਰੀ ਦੇ ਕਾਰਨ ਪੂਰੇ Punjab ਦੇ ਵਿੱਚ ਤਾਪਮਾਨ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੀ ਹੈ। Punjab ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਪੰਜ ਤੋਂ ਸੱਤ ਡਿਗਰੀ ਸੈਲਸੀਅਸ ਤੱਕ ਤਾਪਮਾਨ ਹੇਠਾਂ ਡਿੱਗ ਗਿਆ ਹੈ। ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਲਗਾਤਾਰ ਗਰਮੀ ਕਹਿਰ ਦੀ ਪੈ ਰਹੀ ਸੀ ਅਤੇ ਤਾਪਮਾਨ ਜਿਹੜਾ ਪੈਂਤੀ ਤੋਂ ਛੱਤੀ ਡਿਗਰੀ ਤੱਕ Punjab ਦੇ ਵਿੱਚ ਪਹੁੰਚ ਗਿਆ ਸੀ ਤੇ ਅਚਾਨਕ ਹੀ ਪਹਾੜਾਂ ਦੇ ਵਿੱਚ ਹੋਈ ਬਰਫ਼ਬਾਰੀ ਦੇ ਕਾਰਨ Punjab ਦਾ ਅਤੇ ਹੇਠਲੇ ਜਿਹੜੇ ਮੈਦਾਨੀ ਇਲਾਕੇ ਨੇ ਉਹਨਾਂ ਦਾ ਟੈਂਪਰੇਚਰ ਹੈ ਜਿਹੜਾ ਘਟ ਗਿਆ ਅਤੇ ਉਮੀਦ ਕੀਤੀ ਜਾ ਰਹੀ ਹੈ ਕਿ ਸੋਮਵਾਰ ਤੇ ਮੰਗਲਵਾਰ ਤੱਕ ਇਹ ਤਾਪਮਾਨ ਹੈ ਜਿਹੜਾ ਉਹ ਇਸੇ ਤਰ੍ਹਾਂ ਬਰਕਰਾਰ ਰਹੇਗਾ ਤੇ ਇਸ ਤੋਂ ਬਾਅਦ ਮੁੜ ਤੋਂ ਇੱਕ ਵਾਰ ਫਿਰ ਤੋਂ ਟੈਂਪਰੇਚਰ ਦੇ ਵਿੱਚ, ਤਾਪਮਾਨ ਦੇ ਵਿੱਚ ਵਾਧਾ ਦੇਖਣ ਨੂੰ ਮਿਲੇਗਾ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ Punjab ਦੇ ਵਿੱਚ ਜਿਹੜਾ ਤਾਪਮਾਨ ਚੱਲ ਰਿਹਾ, ਵੱਧ ਤੋਂ ਵੱਧ ਉਨੱਤੀ ਤੀਹ ਡਿਗਰੀ ਤੱਕ ਚੱਲ ਰਿਹਾ। ਰਾਤ ਦੇ ਸਮੇਂ ਦੇ ਵਿੱਚ Punjab ਦੇ ਵਿੱਚ ਠੰਡ ਦੇਖੀ ਜਾ ਰਹੀ ਹੈ। ਜਾਣਕਾਰੀ ਦੇ ਮੁਤਾਬਕ ਮਾਨਸਾ, ਬਠਿੰਡਾ, ਸੰਗਰੂਰ, ਬਰਨਾਲਾ, ਫਾਜ਼ਿਲਕਾ, ਮੁਕਤਸਰ, ਮੋਗਾ, ਫਰੀਦਕੋਟ, ਫਿਰੋਜ਼ਪੁਰ, ਇਹ ਸਾਰੇ ਜ਼ਿਲ੍ਹੇ ਅਜਿਹੇ ਨੇ ਜਿੱਥੇ ਮੌਸਮ ਆਮ ਤੌਰ ਤੇ ਇਹਨਾਂ ਦਿਨਾਂ ਦੇ ਵਿੱਚ ਗਰਮ ਰਹਿੰਦਾ, ਪਰ ਮੌਸਮ ਦੇ ਵਿੱਚ ਪੰਜ ਤੋਂ ਸੱਤ ਡਿਗਰੀ ਤੱਕ ਦੀ ਗਿਰਾਵਟ ਦੇਖੀ ਗਈ ਹੈ ਅਤੇ ਮੌਸਮ ਵਿਭਾਗ ਦੇ ਮੁਤਾਬਕ ਅਗਲੇ ਇੱਕ ਤੋਂ ਦੋ ਦਿਨਾਂ ਤੱਕ ਤੀਹ ਤੋਂ ਇਕੱਤੀ ਡਿਗਰੀ ਤੱਕ ਇਹ ਤਾਪਮਾਨ ਰਹੇਗਾ ਅਤੇ ਇਸ ਤੋਂ ਬਾਅਦ ਮੁੜ ਤੋਂ ਪਹਿਲਾਂ ਵਾਂਗ ਤਾਪਮਾਨ ਹੈ ਜਿਹੜਾ ਪੈਂਤੀ ਤੋਂ ਛੱਤੀ ਡਿਗਰੀ ਤੱਕ ਹੋ ਜਾਵੇਗਾ। ਤੁਹਾਨੂੰ ਦੱਸ ਦਈਏ, ਇਸ ਵੇਲੇ ਕਣਕ ਦੀਆਂ ਫਸਲਾਂ ਨੂੰ ਪਾਣੀ ਲੱਗਿਆ ਹੋਇਆ ਅਤੇ ਜੇਕਰ ਮੀਂਹ ਪੈਂਦਾ ਤਾਂ ਕਣਕ ਦਾ ਨੁਕਸਾਨ ਵੀ ਹੋ ਸਕਦਾ ਹੈ। ਸੋ ਇਸ ਕਰਕੇ ਖੇਤੀਬਾੜੀ ਵਿਭਾਗ ਵੱਲੋਂ ਕਿਹਾ ਗਿਆ ਕਿ ਜ਼ਿਆਦਾ ਬਾਰਿਸ਼ ਹੈ ਜਿਹੜੀ ਉਹ ਫਸਲ ਦਾ ਨੁਕਸਾਨ ਕਰ ਸਕਦੀ ਹੈ। ਸੋ ਇਸ ਕਰਕੇ ਕਣਕ ਦੀ ਫਸਲ ਦੇ ਲਈ ਜਿਹੜਾ ਜੇ ਮੀਂਹ ਪੈਂਦਾ ਤਾਂ ਉਹ ਠੀਕ ਨਹੀਂ ਹੋਵੇਗਾ। ਸੋ ਜਿੰਨੀ ਧੁੱਪ ਪੈਂਦੀ ਹੈ ਉਨੀ ਹੀ ਕਣਕ ਦੇ ਫਸਲ ਲਈ ਚੰਗੀ ਹੈ, ਕਿਉਂਕਿ ਕਣਕ ਦੀ ਫਸਲ ਹੈ ਜਿਹੜੀ ਹੁਣ ਉਹ ਵੱਢਣ ਯੋਗ ਕੁਝ ਹੀ ਦਿਨਾਂ 'ਚ ਹੋ ਜਾਵੇਗੀ ਤੇ ਉਸ ਤੋਂ ਬਾਅਦ ਕਣਕ ਦੀ ਫਸਲ ਦੇ ਲਈ ਧੁੱਪ ਜਿਹੜੀ ਚੰਗੀ ਮੰਨੀ ਜਾ ਰਹੀ ਹੈ। ਸੋ ਲਗਾਤਾਰ Punjab ਦੇ ਹੇਠਲੇ ਖੇਤਰਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਠੰਡ ਹੈ ਜਿਹੜੀ ਸਵੇਰ ਸਾਰ ਤੜਕਸਾਰ ਜਿਹੜੀ ਠੰਡ ਦੇਖਣ ਨੂੰ ਮਿਲੀ ਹੈ, ਰਾਤ ਵੇਲੇ ਵੀ ਠੰਡ ਦੇਖਣ ਨੂੰ ਮਿਲੀ ਹੈ। ਅਗਲੇ ਇੱਕ ਜਾਂ ਦੋ ਚੌਵੀ ਘੰਟਿਆਂ ਤੱਕ ਜਿਹੜਾ ਤਾਪਮਾਨ ਹੈ ਇਸੇ ਤਰ੍ਹਾਂ ਦੇ ਬਣੇ ਰਹਿਣ ਦੀ ਸੰਭਾਵਨਾ ਮੌਸਮ ਵਿਭਾਗ ਵੱਲੋਂ ਦਿੱਤੀ ਗਈ ਹੈ। ਇਸ ਤੋਂ ਬਾਅਦ ਤਾਂ ਟੈਂਪਰੇਚਰ ਦੇ ਵਿੱਚ ਵਾਧਾ ਦੇਖਣ ਨੂੰ ਮਿਲੇਗਾ, ਇੱਕਦਮ ਵਾਧਾ ਵੀ ਹੋ ਸਕਦਾ, ਪੈਂਤੀ ਤੋਂ ਛੱਤੀ ਡਿਗਰੀ ਤਾਪਮਾਨ ਪੂਰੇ Punjab ਦੇ ਵਿੱਚ ਦੁਬਾਰਾ ਤੋਂ ਦੇਖਣ ਨੂੰ ਮਿਲੇਗਾ, ਜੋ ਕਿ ਕਣਕ ਦੀ ਫਸਲ ਦੇ ਲਈ ਚੰਗਾ ਹੋਵੇਗਾ। ਇਸ ਵੇਲੇ ਜਿੰਨੀ ਧੁੱਪ ਪਵੇ ਕਣਕ ਦੀ ਫਸਲ ਦੇ ਲਈ ਓਨੀ ਚੰਗੀ ਹੈ। ਫਿਲਹਾਲ Punjab ਦੇ ਵਿੱਚ ਆਮ ਨਾਲੋਂ ਜਿਹੜਾ ਟੈਂਪਰੇਚਰ ਆ ਪੰਜ ਤੋਂ ਛੇ ਡਿਗਰੀ ਘੱਟ ਦੇਖਿਆ ਜਾ ਰਿਹਾ ਹੈ।